ਵਾਹਿਗੁਰੂ ਜੀ ਕਾ ਖਾਲਸਾ, waheguru ji kifateh। ਸੋ ਸਾਧ ਸੰਗਤ ਜੀ, ਅੱਜ ਅਸੀਂ ਪੜਾਂਗੇ ਸਨਕ ਸਨੰਦਨ ਸਨਾਤਨ ਕਹੀ, ਜੋ ਇਹ ਸ਼ਬਦ ਹੈ, ਅੱਜ ਅਸੀਂ ਇਸ ਦੇ ਅਰਥ ਪੜਾਂਗੇ ਜੀ। ਸੋ ਆਓ ਇਸ ਦੇ ਅਰਥ ਪੜ੍ਹੀਏ। ਸਨਕ ਸਨੰਦਨ ਸਨਾਤਨ ਕਹੀ, ਇਹ ਵਿਚਾਰ ਸਨਕ ਸਨੰਦਨ ਸਨਾਤਨ ਅਤੇ ਸਨਤ ਕੁਮਾਰ ਆਦਿ ਨੇ ਪ੍ਰਗਟ ਕੀਤਾ ਹੈ। ਆਦਿ ਜੁਗਾਦਿ ਸਦਾ ਪ੍ਰਭ ਏਕੈ, ਹੇ ਪ੍ਰਭੂ ਤੁਸੀਂ ਆਦਿ ਜੁਗਾਦਿ ਤੋਂ ਇੱਕ ਹੋ। ਧਰ ਧਰ ਮੂਰਤ ਫਿਰਤ ਅਨੇਕੈ, ਅਤੇ ਤੁਸੀਂ ਹੁਣ ਕਦੇ ਤਾਂ ਨਾਰਦ ਦਾ ਰੂਪ ਧਾਰ ਲੈਂਦੇ ਹੋ, ਕਦੇ ਵਿਸ਼ਨੂੰ, ਕਦੇ ਸ਼ਿਵਜੀ, ਕਦੇ ਬ੍ਰਹਮਾ, ਕਦੇ ਕਿਸੇ ਦਾ, ਕਦੇ Ram ਦਾ, ਕਦੇ ਕ੍ਰਿਸ਼ਨ ਦਾ। ਆਪ ਜੀ ਆਈ ਅਨੇਕਾਂ ਰੂਪਾਂ ਵਿੱਚ ਏਕ ਹੈ, ਅਨੇਕ ਹੈ, ਫਿਰ ਏਕ ਹੈ। ਆਪ ਜੀ ਕਿੰਨੇ ਰੂਪਾਂ ਵਿੱਚ ਆਪ ਜੀ ਪ੍ਰਗਟ ਹੋ ਕੇ ਧਰਤੀ ਦੇ ਉੱਤੇ ਘੁੰਮਦੇ ਹੋ, ਲੋਕਾਂ ਦਾ ਭਲਾ ਕਰਦੇ ਹੋ। ਸਭ ਜਗ ਕਹ ਇਹੋ ਬਿਧ ਭਰਮਾਇਆ, ਸਾਰੇ ਜਗਤ ਨੂੰ ਇਸ ਤਰ੍ਹਾਂ ਭਰਮਾਇਆ ਹੋਇਆ ਹੈ। ਆਪੇ ਏਕ ਅਨੇਕ ਦਿਖਾਇਆ, ਕਦੇ ਤੁਸੀਂ ਆਪੇ ਏਕ ਹੋ ਜਾਂਦੇ ਹੋ, ਕਦੇ ਅਨੇਕ, ਕਦੇ ਏਕ, ਕਦੇ ਏਕ। ਘਟ ਘਟ ਮੈਂ ਸੋਈ ਪੁਰਖ ਵਿਆਪਕ, ਘਟ ਘਟ ਵਿੱਚ ਉਹ ਪੁਰਸ਼ ਤੁਸੀਂ ਹੀ ਵਿਆਪਕ ਹੋ। ਸਕਲ ਜੀਵ ਜੰਤਨ ਕੇ ਥਾਪਕ, ਸਕਲ ਜੀਵ ਜੰਤਨ ਕੇ ਥਾਪਕ, ਸਾਰਿਆਂ ਵਿੱਚ ਜੰਤੂਆਂ ਨੂੰ ਸਥਾਪਨਾ ਵੀ ਕਰਨ ਵਾਲੇ ਤੁਸੀਂ ਹੋ। ਸਾਰੇ ਜੰਤੂ ਜੀਵ ਮੰਡਲ ਦੀ ਸਥਾਪਨਾ ਤੁਹਾਨੇ ਹੀ ਕਰੀ ਹੈ। ਜਾਨਵਰ, ਪੇੜ ਪੌਦੇ, ਪੱਥਰ, ਪਹਾੜ, ਸਮੁੰਦਰ, ਪਾਣੀ, ਇਨਸਾਨ ਦੀ ਸਥਾਪਨਾ ਹੈ ਜਿਹੜੀ ਤੁਸੀਂ ਹੀ ਕਰੀ ਹੈ। ਜਾ ਤੇ ਜੋਤ ਕਰਤ ਆਕਰਖਣ, ਜਿਸ ਤੋਂ ਜੋਤ ਖਿੱਚ ਲੈਂਦੇ ਹੋ। ਤਾ ਕਹ ਕਹਿਤ ਮ੍ਰਿਤਕ ਜਗ ਕੇ ਜਨ, ਉਸਨੂੰ ਜਗ ਦੇ ਜਿਹੜੇ ਲੋਕ ਹਨ, ਜਨ ਹਨ, ਉਹ ਮ੍ਰਿਤਕ ਦਾ ਘੋਸ਼ਣ ਘੋਸ਼ਣਾ ਕਰ ਦਿੰਦੇ ਹਨ, ਮ੍ਰਿਤਕ ਦਾ ਰੂਪ ਦੇ ਦਿੰਦੇ ਹਨ ਵੀ ਇਹ ਮਰ ਗਿਆ, ਪੂਰਾ ਹੋ ਗਿਆ। ਅਤੇ ਇੱਕ ਦਿਨ Ram ਜੀ ਆਪਣੇ ਵਿਸ਼ਵਾਮਿੱਤਰ ਗੁਰਦੇਵ ਤੋਂ ਸਿੱਖਿਆ ਪ੍ਰਾਪਤ ਕਰ ਰਹੇ ਸੀ। ਉਹ ਇੱਕ ਕੰਧ ਕੰਨੀ ਦੇਖ ਰਹੇ ਸੀ। ਇੱਕ ਕੀੜੇ ਦੀਆਂ ਦੋ ਟੰਗਾਂ ਟੁੱਟੀਆਂ ਹੋਈਆਂ ਹਨ ਪਿੱਛੇ ਵਾਲੀਆਂ। ਉਹ ਉਹਨੂੰ ਦੇਖ ਕੇ ਕਦੇ ਹੱਸਦੇ ਹਨ, ਕਦੇ ਗੰਭੀਰ। ਵਿਸ਼ਵਾਮਿੱਤਰ ਜੀ ਪੁੱਛਦੇ ਹਨ, ਤੁਸੀਂ ਕਦੇ ਹੱਸਦੇ ਹੋ, ਕਦੇ ਗੰਭੀਰ ਹੋ ਜਾਂਦੇ ਹੋ। ਤਾਂ Ram ਜੀ ਨੇ ਆਖਿਆ, ਇਹ ਜੋ ਕੀੜਾ ਹੈ ਇਸ ਦੀਆਂ ਪਿਛਲੀਆਂ ਦੋ ਟੰਗਾਂ ਟੁੱਟੀਆਂ ਹੋਈਆਂ ਹਨ। ਗੁਰਦੇਵ ਕਹਿੰਦੇ, ਤਾਂ ਕੀ ਹੋਇਆ, ਇਸ ਵਿੱਚ ਹੱਸਣ ਵਾਲੀ ਤਾਂ ਕੋਈ ਗੱਲ ਨਹੀਂ, ਉਸ ਦੀਆਂ ਦੋ ਟੰਗਾਂ ਟੁੱਟੀਆਂ ਹਨ, ਮੈਂ ਇਸ ਕਰਕੇ ਨਹੀਂ ਹੱਸਦਾ। Ram ਜੀ ਕਹਿੰਦੇ ਵੀ ਇਸ ਦੀਆਂ ਪਿਛਲੀਆਂ ਦੋ ਟੰਗਾਂ ਟੁੱਟੀਆਂ ਹੋਈਆਂ ਹਨ, ਮੈਂ ਇਸ ਕਰਕੇ ਹੱਸਦਾ ਕਿ ਇਹ ਚੌਦਾਂ ਵਾਰ ਸਵਰਗ ਦਾ ਰਾਜਾ ਇੰਦਰ ਰਹਿ ਚੁੱਕਿਆ ਹੈ। ਦੇਖੋ ਹੁਣ ਜਿਹੜਾ ਚੌਦਾਂ ਜਿਹੜਾ ਸਵਰਗ ਦਾ ਰਾਜਾ ਇੰਦਰ ਹੈ, ਚੌਦਾਂ ਵਾਰ ਰਹਿ ਚੁੱਕਿਆ, ਫਿਰ ਨਰਕ ਦਾ ਕੀੜਾ ਬਣਿਆ ਹੋਇਆ। ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਫਲਾਣਾ ਸਿੱਖ ਸਵਰਗਵਾਸੀ, ਸਿੱਖ ਦੇ ਗੁਜ਼ਰਨ ਤੋਂ ਬਾਅਦ ਉਹ ਸਵਰਗਾਂ 'ਚ ਨਹੀਂ ਜਾਂਦਾ, ਉਹ ਤਾਂ ਗੁਰਪੁਰੀ ਧਾਮ ਨੂੰ ਜਾਂਦਾ ਹੈ, ਦਰਗਾਹ ਦੇ ਵਿੱਚ ਜਾਂਦਾ ਹੈ। ਜੋ ਸਿੱਖ ਹੁੰਦਾ ਹੈ ਗੁਰੂ ਜੀ ਦਾ, ਦਰਗਾਹ ਵਿੱਚ ਜਾਂਦਾ ਹੈ। ਇਸ ਲਈ ਇਹ ਇੱਕ ਗਲਤ ਧਾਰਨਾ ਹੈ ਵੀ ਸਿੱਖ ਸਵਰਗਾਂ ਵਿੱਚ ਗਿਆ। ਸਿੱਖ ਦਰਗਾਹ ਵਿੱਚ ਜਾਂਦਾ ਹੈ, ਹਮੇਸ਼ਾ ਹੀ ਗੁਰੂ ਜੀ ਦੇ ਚਰਨਾਂ ਵਿੱਚ ਜਾਂਦਾ ਹੈ। ਆਓ ਜੀ, ਅੱਜ ਦੀ ਵਿਚਾਰ ਇਹੀ ਸੀ। ਅਗਲੀ ਵਾਰ ਅਸੀਂ ਵਿਸ਼ਵਾਮਿੱਤਰ ਅਤੇ ਵਸ਼ਿਸ਼ਟ ਮੁਨੀ ਦਾ ਜਿਹੜਾ ਆਪਾਂ ਜਿਹੜਾ ਗਾਇਤਰੀ ਮੰਤਰ ਸੀ ਉਹ ਵਸ਼ਿਸ਼ਟ ਮੁਨੀ ਨੇ ਬਣਾਇਆ ਸੀ, ਅਸੀਂ ਇਸ ਬਾਰੇ ਪੜ੍ਹਾਂਗੇ ਕਿ ਉਹਨੇ ਕਿਉਂ ਵਿਸ਼ਵਾਮਿੱਤਰ ਜੀ ਦਾ ਸੌ ਪੁੱਤਰ ਮਾਰ ਦਿੱਤਾ ਸੀ। ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।